ਵੀਰ ਜੀ, ਤੁਹਾਡਾ ਨਾਮ?
ਮੇਰਾ ਨਾਮ ਚੰਚਲ ਸਚਦੇਵਾ ਜੀ, ਚੰਚਲ ਕੁਮਾਰ ਸਚਦੇਵਾ।
ਸਚਦੇਵਾ ਜੀ, ਇੱਕ ਨਾ ਸੋਸ਼ਲ ਮੀਡੀਆ ਤੇ ਕੋਈ ਪੋਸਟ ਚੱਲ ਰਹੀ ਹੈ ਕਿ ਵੀ ਜਿਹਦੇ ਵਿੱਚ ਹੈ ਕਿ ਵੀ ਕੁਝ ਲਿਖਿਆ ਹੋਇਆ ਕਿ ਵੀ ਤੁਹਾਡੇ ਕੰਨੀ ਨਾ 1 ਕਰੋੜ 84 ਦੇ ਕਰੀਬ ਕੋਈ 84 ਲੱਖ ਹੈ, ਪਤਾ ਨਹੀਂ ਹਜ਼ਾਰ ਹੈ, 84,000 ਰੁਪਏ ਕੋਈ ਮਾਰਕੀਟ ਫੀਸ ਨਿਕਲਦੀ ਹੈ।
84,000। ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਸਰ, ਇਹਦੇ ਬਾਰੇ ਮੈਂ ਕਹਿਣਾ ਚਾਹੁੰਦਾ, 8,33,941 ਰੁਪਏ ਮਾਰਕੀਟ ਫੀਸ ਦਾ ਨੋਟਿਸ ਕੱਢਿਆ ਮੈਨੂੰ ਮਾਰਕੀਟ ਕਮੇਟੀ ਸਮਾਣਾ ਨੇ ਲਗਭਗ 19/6 ਨੂੰ, ਜਵਾਲਾ ਟ੍ਰੇਡਿੰਗ ਕੰਪਨੀ ਦੇ ਨਾਮ, ਜਿਹਦਾ ਮੈਂ ਪ੍ਰੋਪਰਾਈਟਰ ਹਾਂ। ਤੇ 8,33,000 ਮਾਰਕੀਟ ਫੀਸ ਹੈ ਤੇ 83 ਲੱਖ ਰੁਪਏ ਇਹਨਾਂ ਨੇ ਲਾਤੀ ਉੱਪਰ ਉਹਦੇ ਪਲੰਟੀ 10 ਗੁਣਾ।
ਇੱਕ ਮਿੰਟ ਸਰ, 1 ਕਰੋੜ 84 ਹਜ਼ਾਰ ਰੁਪਇਆ ਟੋਟਲ ਫੀਸ ਕਿੰਨੀ ਸੀ ਤੁਹਾਡੀ?
ਟੋਟਲ ਫੀਸ ਹੈਗੀ ਜੀ 8,33,000।
8,33,000 ਰੁਪਇਆ, ਉਹਦੇ ਤੇ ਪਲੰਟੀ ਕਿੰਨੀ ਲਾਈ ਹੈ?
ਪਲੰਟੀ ਲਾਈ ਇਹਨੇ ਜੀ 83,94,129 ਰੁਪਏ।
ਓਕੇ।
ਪਲੱਸ ਇੰਟਰਸਟ ਲਾ ਕੇ ਟੋਟਲ ਪਲੱਸ ਆਰਡੀਐਫ ਲਾ ਕੇ ਇਹਨਾਂ ਨੇ 1,84,971 ਰੁਪਏ ਬਣਾਤਾ।
ਜੀ।
ਮੈਂ ਤੁਹਾਨੂੰ ਇਹ ਦੱਸੂੰਗਾ ਜੀ, ਪਹਿਲੀ ਗੱਲ ਸਾਡੇ ਉੱਪਰ ਮਾਰਕੀਟ ਫੀਸ ਲੈਵੀ ਨਹੀਂ ਹੁੰਦੀ।
ਤੁਹਾਡੀ ਗੱਲ ਇੱਥੇ ਹੀ ਰੋਕਦੇ ਆ। ਤੁਸੀਂ ਫਿਰ ਇਸ ਸੰਬੰਧੀ ਕੋਈ ਮਾਰਕੀਟ ਕਮੇਟੀ ਨਾਲ ਰਾਬਤਾ ਬਣਾਇਆ ਕੋਈ?
ਹਾਂਜੀ, ਮੈਂ ਤੁਹਾਨੂੰ ਦੱਸ ਰਿਹਾ ਜੀ।
ਹਾਂ।
ਇਸ ਸੰਬੰਧੀ ਗੱਲ ਇਹ ਹੈ, ਜਦੋਂ ਅਸੀਂ ਮਟਰਾਂ ਦੀ ਮੰਡੀ ਚੋਂ ਪਰਚੇਜ਼ ਕਰਦੇ ਹਾਂ ਨਾ ਜੀ, ਪਰਚੇਜ਼ ਕਰਨ ਦੇ ਟਾਈਮ ਇੱਕ ਤਾਂ ਮੰਡੀ ਦੀ ਜਦੋਂ ਜਿੱਥੇ ਬੋਲੀ ਹੁੰਦੀ ਹੈ, ਆਕਸ਼ਨ ਗਾਰਡ ਉੱਥੇ ਮੌਕੇ ਤੇ ਹੁੰਦੇ ਨੇ, ਜੋ ਰਜਿਸਟਰ ਨੋਟ ਕਰਦੇ ਨੇ ਕਿਹੜੇ ਕਿਸਾਨ ਦਾ ਮਾਲ ਹੈ, ਕਿਹੜੇ ਆੜ੍ਹਤੀ ਦਾ ਮਾਲ ਹੈ ਤੇ ਕਿਹੜੀ ਕੰਪਨੀ ਨੇ ਖਰੀਦਿਆ। ਉੱਥੇ ਹਮੇਸ਼ਾ ਜਦੋਂ ਵੀ ਬੋਲੀ ਹੁੰਦੀ ਹੈ ਮੰਡੀ ਦੇ ਵਿੱਚ, ਮਾਰਕੀਟ ਕਮੇਟੀ ਦੇ ਅਧਿਕਾਰੀ ਮੌਜੂਦ ਹੁੰਦੇ ਨੇ ਉੱਥੇ।
ਜੀ।
ਫੈਕਟਰੀ ਦਾ ਮਾਲ ਖਰੀਦਣ ਤੋਂ ਪਹਿਲਾਂ 13 ਜਨਵਰੀ 2025 ਨੂੰ ਅਸੀਂ ਐਥੋਰਾਈਜ਼ ਲੈਟਰ ਦਿੱਤਾ ਮਾਰਕੀਟ ਕਮੇਟੀ ਸਮਾਣਾ ਨੂੰ ਵੀ ਜਵਾਲਾ ਟ੍ਰੇਡਿੰਗ ਕੰਪਨੀ ਗੁਰੂ ਨਾਨਕ ਦੇ ਬਿਹਾਫ ਤੇ ਮਾਲ ਖਰੀਦੇਗੀ ਮੰਡੀ ਦੇ ਵਿੱਚੋਂ।
ਜੀ।
ਜੋ ਐਕਟ ਦੇ ਅਕੋਰਡਿੰਗ ਉਹਨਾਂ ਨੇ ਸਾਡੇ ਤੋਂ ਮੰਗਿਆ ਸੀ, ਅਸੀਂ 13 ਜਨਵਰੀ ਨੂੰ ਦਿੱਤਾ ਉਹ। ਉਸ ਤੋਂ ਬਾਅਦ ਤਕਰੀਬਨ ਅਸੀਂ 7 ਜਨਵਰੀ ਤੋਂ ਲੈ ਕੇ 13 ਮਾਰਚ ਤੱਕ ਮੰਡੀ ਦੇ ਵਿੱਚੋਂ ਮਾਲ ਖਰੀਦਿਆ, ਠੀਕ ਹੈ ਜੀ। ਔਰ ਇਹਦੀ ਰਿਟਰਨ, ਐਮ ਰਿਟਰਨ ਡੇਲੀ ਵਾਈਜ਼ ਅਸੀਂ ਮਾਰਕੀਟ ਕਮੇਟੀ ਸਮਾਣਾ 'ਚ ਜਮ੍ਹਾਂ ਕਰਾਣੀ ਹੁੰਦੀ ਹੈ। 7 ਦਿਨ ਦੇ ਅੰਦਰ ਅੰਦਰ ਅਗਰ ਫੀਸ ਬਣਦੀ ਹੈ ਨਾ, ਤਾਂ ਸਾਨੂੰ ਭਰਨੀ ਪੈਂਦੀ ਹੈ।
ਜੀ।
ਇਹ ਤੇ ਇਸ ਫੈਕਟਰੀ ਨੂੰ ਪ੍ਰੋਸੈਸਿੰਗ ਦੇ ਮਹੱਤਵ ਲਈ ਜਿਹੜੀ ਵੀ ਫੈਕਟਰੀ ਮੰਡੀ 'ਚੋਂ ਮਾਲ ਖਰੀਦਦੀ ਹੈ, ਉਹਦੇ ਤੇ ਫੀਸ ਲੈਵੀ ਨਹੀਂ ਹੁੰਦੀ।
ਜੀ।
ਇਸ ਕਰਕੇ ਅਸੀਂ ਜ਼ੀਰੋ ਫੀਸ ਹੀ ਐਮ ਰਿਟਰਨ ਮਾਰਕੀਟ ਕਮੇਟੀ ਸਮਾਣਾ ਵਿਖੇ ਦਿੰਦੇ ਰਹੇ।
ਜ਼ੀਰੋ ਦੀ ਯਾਨੀ ਐਮ ਹੁੰਦੀ ਹੈ?
M fees, M return, market return ਹੁੰਦੀ ਹੈ। ਉਹ ਸਾਨੂੰ ਡੇਲੀ ਉਸ 'ਚ ਕੀ ਹੁੰਦਾ ਹੈ ਵੀ ਕਿਹੜੇ ਕਿਸਾਨ ਦਾ ਮਾਲ ਹੈ, ਕਿਹੜੇ ਆੜ੍ਹਤੀ ਤੋਂ ਲਿਆ ਤੇ ਕਿਹੜੇ ਕੋਲ ਗਿਆ, ਉਹ ਸਾਡੇ ਵੱਲੋਂ ਵੀ ਦਿੱਤੀ ਜਾਂਦੀ ਹੈ ਐਮ ਰਿਟਰਨ ਇੱਕ। ਦੂਜੇ ਤੌਰ ਤੇ ਜਿਹੜੇ ਮੰਡੀ 'ਚ ਆੜ੍ਹਤੀ ਹੁੰਦੇ ਨੇ, ਉਹ ਵੀ ਐਮ ਰਿਟਰਨ ਦਿੰਦੇ ਨੇ ਵੀ ਆਹ ਫਲਾਣੇ ਕਿਸਾਨ ਦਾ ਮਾਲ ਹੈ ਤੇ ਆਹ ਫਲਾਣੀ ਕੰਪਨੀ ਨੂੰ ਗਿਆ। ਪਹਿਲੀ ਗੱਲ, ਮੰਡੀ 'ਚ ਆਕਸ਼ਨ ਗਾਰਡ ਮੌਕੇ ਤੇ ਮੌਜੂਦ ਹੁੰਦੇ ਨੇ। ਦੂਜੀ ਗੱਲ, ਆੜ੍ਹਤੀਆਂ ਨੇ ਹਰ ਹਫਤੇ ਐਮ ਰਿਟਰਨ ਦਿੱਤੀ ਹੈ। ਤੀਜੀ ਗੱਲ, ਅਸੀਂ ਹਰ ਹਫਤੇ ਐਮ ਰਿਟਰਨ ਦਿੱਤੀ ਹੈ। ਉਸ ਤੋਂ ਬਾਅਦ ਆਈ ਫਾਰਮ, ਆਈ ਫਾਰਮ ਕੀ ਹੁੰਦਾ ਜੀ ਵੀ ਕਿਹੜੀ ਪਾਰਟੀ ਨੂੰ ਕਿੰਨਾ ਮਾਲ ਗਿਆ ਤੇ ਕਿੰਨੀ ਕਮਿਸ਼ਨ ਲਾਈ ਆਪਾਂ ਨੇ, ਉਹ ਅਸੀਂ ਡੇਲੀ ਵਾਈਜ਼ ਦਿੰਦੇ ਰਹੇ ਹਾਂ ਮਾਰਕੀਟ ਕਮੇਟੀ ਦੇ ਵਿੱਚ ਫੋਟੋਕਾਪੀ ਉਸ ਦੀ। ਉਸ ਤੋਂ ਬਾਅਦ ਕੀ ਹੋਇਆ ਜੀ, ਲਗਭਗ ਇਹਨਾਂ ਨੇ ਮੈਨੂੰ ਤਕਰੀਬਨ ਅਪ੍ਰੈਲ ਦੇ 20-25 ਤਰੀਕ ਨੂੰ ਮੈਨੂੰ ਬੁਲਾਇਆ ਉੱਥੇ ਵੀ ਮਾਰਕੀਟ ਫੀਸ ਨੋਟਿਸ ਭੇਜਿਆ।
ਕਿਹਨਾਂ ਨੇ ਬੁਲਾਇਆ ਤੁਹਾਨੂੰ?
ਮਾਰਕੀਟ ਕਮੇਟੀ ਸੈਕਟਰੀ ਭਰਪੂਰ ਸਿੰਘ ਜੀ ਨੇ।
ਸੈਕਟਰੀ ਨੇ ਜੀ।
ਉਹ ਸੈਕਟਰੀ ਸਾਹਿਬ ਨੇ ਮੈਨੂੰ ਬੁਲਾਇਆ, ਕਹਿੰਦੇ ਜੀ ਤੁਹਾਡੇ ਕਨੀ ਫੀਸ ਨਿਕਲਦੀ ਹੈ ਜੀ। ਮੈਂ ਕਿਹਾ ਸਰ, ਇਹਦੇ ਤੇ ਅਸੀਂ ਐਮ ਰਿਟਰਨਾਂ ਭੇਜੀਆਂ ਹੋਈਆਂ ਨੇ, ਤੁਸੀਂ ਚੈੱਕ ਕਰੋ। ਪਹਿਲਾਂ ਤਾਂ ਉਹ ਮੈਨੂੰ ਕਹਿੰਦੇ ਵੀ ਤੁਹਾਡੇ ਕੋਈ ਕਾਗਜ਼ ਨਹੀਂ ਆਏ ਹੋਏ।
ਉਹਨਾਂ ਨੇ ਮੈਨੂੰ ਲਿਖ ਕੇ ਭੇਜਿਆ, ਫਿਰ ਮੈਂ ਉਹਨਾਂ ਨੂੰ ਕਾਗਜ਼ਾਂ ਦੀ ਕਾਪੀਆਂ ਭੇਜੀਆਂ।
ਜੀ।
ਫਿਰ ਉਹਨਾਂ ਨੇ ਆਪਣੇ ਮਾਰਕੀਟ ਕਮੇਟੀ ਦੇ ਵਿੱਚ ਲੱਭੀਆਂ ਤਾਂ ਉਹਨਾਂ ਨੂੰ ਲੱਭ ਗਈਆਂ ਕਾਪੀਆਂ ਸਾਰੀਆਂ, ਜੋ ਵੀ ਸੀਗਾ। ਸਾਡੇ ਪ੍ਰੋਪਰ ਡਾਕੂਮੈਂਟ ਸਾਡੇ ਵੱਲੋਂ ਵੀ ਗਏ ਹੋਏ ਨੇ ਔਰ ਆੜ੍ਹਤੀਆਂ ਵੱਲੋਂ ਵੀ ਗਏ ਹੋਏ ਨੇ। ਉਹਨਾਂ ਨੇ ਆਪਸ 'ਚ ਮੈਚ ਕਰਨਾ ਹੁੰਦਾ ਹੈ।
ਉਹਦਾ ਕੋਈ ਸਬੂਤ ਹੈਗਾ?
ਹਾਂਜੀ, ਹਾਂਜੀ। ਉਸ ਤੋਂ ਬਾਅਦ ਇੱਕ ਮਾਰਕੀਟ ਕਮੇਟੀ ਦਾ ਐਕਟ 1962 ਹੈ, ਜਿਹਦੇ ਵਿੱਚ ਲਿਖਿਆ ਹੈ ਪ੍ਰੋਸੈਸਿੰਗ ਦੇ ਮੰਤਵ ਲਈ ਜੋ ਵੀ ਬੰਦਾ ਸਬਜ਼ੀਆਂ ਜਾਂ ਫਰੂਟ ਖਰੀਦਦਾ ਹੈ, ਉੱਤੇ ਕੋਈ ਮਾਰਕੀਟ ਫੀਸ ਨਹੀਂ ਹੁੰਦੀ। ਅਸੀਂ ਇਹ ਉਹਨਾਂ ਨੂੰ ਦਿੱਤਾ। ਚਲੋ, ਉਹਨਾਂ ਨੇ ਕਿਹਾ ਵੀ ਠੀਕ ਹੈ ਜੀ, ਥੋੜ੍ਹਾ ਜਿਹਾ ਸ਼ਾਂਤ ਹੋ ਗਏ ਵੀ ਠੀਕ ਹੈ ਜੀ। ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਕਿਹਾ ਵੀ 8 ਲੱਖ ਕੁਛ ਦਾ ਤੁਹਾਡੀ ਜੋ ਫੀਸ ਬਣਦੀ ਹੈ।
ਯਾਨੀ ਉਹਨਾਂ ਨੂੰ ਇੰਨਾ ਕੁਝ ਪਤਾ ਹੋਣ ਦੇ ਬਾਵਜੂਦ ਫਿਰ ਹਰਾਸਮੈਂਟ ਕਿਉਂ ਕੀਤਾ ਜਾ ਰਿਹਾ?
ਸਰ, ਇਹ ਕੀ ਹੈ, ਤੁਹਾਨੂੰ ਪਤਾ ਹੈ ਪੰਜਾਬ 'ਚ ਪਹਿਲਾਂ ਵੀ ਕਈ ਮਸਲੇ ਇਹੋ ਜਿਹੇ ਆਏ ਨੇ, ਅਫਸਰਾਂ ਵੱਲੋਂ ਲੋਕਾਂ ਨੂੰ ਨਾ ਨੋਟਿਸ ਦਿੱਤੇ ਜਾਂਦੇ ਨੇ, ਨੋਟਿਸ ਦੇ ਕੇ ਉਹਨਾਂ ਨੂੰ ਬਲੈਕਮੇਲ ਕੀਤਾ ਜਾਂਦਾ ਵੀ ਮੈਨੂੰ ਕਹਿੰਦੇ, ਇਹਨੂੰ ਸਾਫ਼ ਤੌਰ ਤੇ ਕਿਹਾ ਗਿਆ ਵੀ 8,33,000 ਜੋ ਫੀਸ ਬਣਦੀ ਹੈ ਨਾ, ਅਗਰ ਤੁਸੀਂ ਉਹ ਫੀਸ ਮੈਨੂੰ ਰਿਸ਼ਵਤ ਦੇ ਤੌਰ ਤੇ 8 ਲੱਖ ਨਹੀਂ ਦਿੰਦੇ ਬਾਈ ਕੈਸ਼, ਤਾਂ ਇਹਨੂੰ ਮੈਂ 1-1.5 ਕਰੋੜ ਰੁਪਏ ਬਣਾ ਦੂੰਗਾ ਔਰ ਇਹੋ ਜਿਹੇ ਇਹੋ ਜਿਹੇ ਕੇਸ ਤੁਹਾਡੇ ਤੇ ਪਾਉਂਗਾ ਵੀ ਸਾਰੀ ਜ਼ਿੰਦਗੀ ਜ਼ਮਾਨਤ ਨਹੀਂ ਹੋਣੀ ਤੁਹਾਡੀ, ਜੇ 8 ਲੱਖ ਰਿਸ਼ਵਤ ਨਹੀਂ ਦਿੰਦੇ ਤੁਸੀਂ, ਮੈਨੂੰ ਨਹੀਂ ਦਿੰਦੇ।
ਇਹ ਸੈਕਟਰੀ ਕਹਿੰਦਾ ਹੈ?
ਸੈਕਟਰੀ ਮਾਰਕੀਟ ਬੋਰਡ ਕਹਿੰਦੇ ਨੇ।
ਜੀ।
ਉਸ ਤੋਂ ਬਾਅਦ ਜੀ ਮੈਂ ਇਹਨਾਂ ਨੂੰ ਸਾਫ਼ ਤੌਰ ਤੇ ਕਹਿਤਾ, ਮੈਂ ਕਿਹਾ ਸਰ, ਮੇਰੇ ਕੋਲ ਰਿਕਾਰਡ ਮੰਗਾ ਲਓ, ਮੇਰੇ ਕਾਗਜ਼ ਬਿਲਕੁਲ ਓਕੇ ਨੇ, ਠੀਕ ਹੈ ਜੀ। ਜੇ ਮੈਂ ਕਿਤੇ ਗਲਤ ਹੋਊਂਗਾ ਨਾ, ਤਾਂ ਮੈਂ 8 ਲੱਖ ਫੀਸ ਭਰ ਦੂੰਗਾ ਜੀ, ਮਾਰਕੀਟ ਫੀਸ ਤੇ ਜੋ 16 ਲੱਖ ਫੀਸ ਬਣਦੀ ਹੈ, ਪਰ ਮੈਂ ਰਿਸ਼ਵਤ ਨਹੀਂ ਦਿੰਦਾ। ਇਹ ਕਹਿ ਕੇ ਮੈਂ ਉੱਥੋਂ ਆ ਗਿਆ ਜੀ। ਉਦੋਂ ਤੋਂ ਬਾਅਦ ਸਾਨੂੰ ਲਗਾਤਾਰ ਇਹਨਾਂ ਦੇ ਨੋਟਿਸ ਆਉਂਦੇ ਰਹੇ। ਜਿੱਦਣ ਇਹਨਾਂ ਦਾ ਨੋਟਿਸ ਆਉਂਦਾ ਹੈ, ਜਿਹੜਾ ਕਾਗਜ਼ ਇਹ ਮੰਗਦੇ ਨੇ, ਵਿਦਇਨ 24 ਆਵਰਸ ਅਸੀਂ ਇਹਨਾਂ ਨੂੰ ਜਮ੍ਹਾਂ ਕਰਾ ਦਿੰਦੇ ਹਾਂ ਕਾਗਜ਼। ਜਿਵੇਂ ਇਹਨਾਂ ਨੇ 19/6 ਨੂੰ ਮੇਰੇ ਤੋਂ ਕਾਗਜ਼ ਮੰਗਿਆ ਵੀ 19/6 ਨੂੰ ਸ਼ਾਮ ਨੂੰ 6 ਵਜੇ ਨੋਟਿਸ ਆਇਆ ਸਾਡੇ ਕੋਲੇ ਕਾਗਜ਼ ਦਾ।
ਉਸੇ ਤਰੀਕ, ਉਸੇ ਦਿਨ?
19/6 ਨੂੰ, ਠੀਕ ਹੈ ਜੀ। ਉਸ ਤੋਂ ਬਾਅਦ 20/6 ਨੂੰ ਮੈਂਨੇ ਜਾ ਕੇ ਜਮ੍ਹਾਂ ਕਰਾਤਾ ਮਾਰਕੀਟ ਕਮੇਟੀ ਸਮਾਣਾ ਵਿਖੇ।
ਜੀ।
ਆਪਣਾ ਪੱਖ ਰੱਖਿਆ, ਨਾਲੇ ਸਾਰੇ ਡਾਕੂਮੈਂਟ ਜਮ੍ਹਾਂ ਕਰਾਏ।
ਜੀ।
ਸਾਰਾ ਕੁਝ ਹੋਣ ਦੇ ਬਾਵਜੂਦ ਵੀ ਜਦੋਂ ਇਹਨਾਂ ਨੇ ਦੇਖਿਆ ਵੀ ਸਾਰਾ ਕੁਝ ਠੀਕ ਹੈ, ਮੈਨੂੰ ਫਿਰ ਮਾਰਕੀਟ ਕਮੇਟੀ ਦੇ ਵਿੱਚ ਇੱਕ ਸੁਪਰੀਡੈਂਟ ਜੀ ਦਾ ਫੋਨ ਆਇਆ ਵੀ ਕਹਿੰਦੇ ਜੀ ਸੈਕਟਰੀ ਸਾਹਿਬ ਨਾਲ ਨਿਬੇੜ ਲਓ, ਕਾਹਨੂੰ ਤੁਸੀਂ ਪੰਗਾ ਕਰਨਾ, ਤੁਸੀਂ ਬਿਜ਼ਨਸ।
ਸਹੀ ਹੈ।
ਮੈਂ ਕਿਹਾ ਗੱਲ ਠੀਕ ਹੈ ਜੀ।
ਤੁਹਾਡੇ ਕੋਲ ਸੁਪਰਡੈਂਟ ਦਾ ਫੋਨ ਆਇਆ?
ਸੁਪਰਡੈਂਟ ਦਾ ਫੋਨ ਆਇਆ।
ਮੰਡੀ?
ਮੰਡੀ ਸੁਪਰਡੈਂਟ ਦਾ।
ਜੀ।
ਤੇ ਉਹਨਾਂ ਨੇ ਮੈਨੂੰ ਕਿਹਾ ਜੀ ਵੀ ਚਲੋ 5 ਕੁ ਲੱਖ ਰੁਪਏ ਦੇ ਕੇ ਆਪਾਂ ਨਿਬੇੜ ਦਿੰਦੇ ਹਾਂ। ਮੈਂ ਕਿਹਾ ਮੈਂ 5 ਰੁਪਏ ਵੀ ਨਹੀਂ ਦਿੰਦਾ। ਮੈਂ ਉਹਨਾਂ ਮਾਰਕੀਟ ਕਮੇਟੀ ਆਫਿਸ ਗਿਆ ਕਿ ਮੈਂ 5 ਰੁਪਏ ਵੀ ਨਹੀਂ ਦਿੰਦਾ, ਤੁਸੀਂ ਫੀਸ ਕੱਢੋ, ਮੈਂ ਆਹ 16 ਲੱਖ ਫੀਸ ਭਰ ਦੂੰਗਾ। ਐਂਡ ਦੇ ਵਿੱਚ ਚਲੋ ਜੀ ਉਹਨਾਂ ਨੇ ਖੁੰਦਕ ਦੇ ਵਿੱਚ ਆ ਕੇ ਸਾਨੂੰ 8 ਲੱਖ ਦੇ ਉੱਪਰ ਜੁਰਮਾਨਾ, ਇੰਟਰਸਟ ਲਾ ਕੇ, ਆਰਡੀਐਫ ਲਾ ਕੇ 8,33,000 ਮਾਰਕੀਟ ਫੀਸ ਪਲੱਸ 83 ਲੱਖ ਰੁਪਏ ਜੁਰਮਾਨਾ, 1 ਕਰੋੜ 8 ਲੱਖ ਰੁਪਏ ਬਣਾਤਾ।
ਤੁਹਾਡੀ ਸਾਰੀ ਇਹਨਾਂ ਗੱਲਾਂ ਦਾ ਤੁਸੀਂ ਜਿਹੜਾ ਆਪਣਾ ਹੁਣ ਦੱਸਿਆ ਕਿ ਵੀ ਤੁਹਾਡੇ ਨਾਲ ਇੱਦਾਂ ਇੱਦਾਂ ਕਰਕੇ ਜੋ ਜੋ ਹੋਇਆ ਤੁਸੀਂ ਨੇ ਦੱਸਿਆ, ਤੇ ਤੁਸੀਂ ਇਸ ਦੇ ਅਗੇਂਸਟ ਫਿਰ ਕੀ ਪੈਰਵਾਈ ਕੀਤੀ?
ਇਸ ਦੇ ਅਗੇਂਸਟ ਸਰ ਮੈਂਨੇ ਕੀਤਾ, ਸਭ ਤੋਂ ਪਹਿਲਾਂ ਜਦੋਂ ਇਹਨਾਂ ਨੇ ਮੈਨੂੰ ਪਰੇਸ਼ਾਨ ਕਰਨਾ ਸ਼ੁਰੂ ਕੀਤਾ, ਉਹਦੀ ਆਡੀਓ ਵੀਡੀਓ ਰਿਕਾਰਡਿੰਗ ਹੈ ਆਪਣੇ ਕੋਲੇ।
ਜੀ।
ਉਸ ਤੋਂ ਬਾਅਦ ਮੈਂਨੇ ਜੀ ਸੀਐਮ ਸਾਹਿਬ ਨੂੰ ਸ਼ਿਕਾਇਤ ਕੀਤੀ। ਉਸ ਤੋਂ ਬਾਅਦ ਜਿਹੜੇ ਇਹਨਾਂ ਦੇ ਮੰਡੀ ਬੋਰਡ ਦੇ ਹੈੱਡ ਨੇ ਆਪਣੇ ਪੰਜਾਬ ਮੰਡੀ ਬੋਰਡ ਤੋਂ, ਉਹਨਾਂ ਨੂੰ ਬਾਏ ਮੇਲ, ਬਾਏ ਹੈਂਡ ਮਿਲ ਕੇ ਸ਼ਿਕਾਇਤ ਕੀਤੀ ਤੇ ਸਾਰੇ ਪ੍ਰੂਫ ਉਹਨਾਂ ਨੂੰ ਜਮ੍ਹਾਂ ਕਰਾਏ।
ਜਿਹੜਾ ਤੁਸੀਂ ਨੇ ਦੱਸਿਆ ਕਿ ਵੀ ਤੁਹਾਡੇ ਕੋਲੋਂ ਕੋਈ ਪੈਸੇ ਦੀ ਮੰਗ ਕੀਤੀ ਗਈ, ਉਹ ਤੁਹਾਨੂੰ ਪਤਾ ਕਿੰਨੀ ਕੀਤੀ ਗਈ, ਅਸੀਂ ਨਹੀਂ ਇਸ ਦੇ ਵਿੱਚ ਪੈਂਦੇ। ਜੋ ਤੁਹਾਡੇ ਕੋਲੇ ਮੰਗ ਕੀਤੀ ਗਈ ਹੈ, ਉਹਦਾ ਕੋਈ ਤੁਹਾਡੇ ਕੋਲ ਪ੍ਰੂਫ ਹੈ?
ਬਿਲਕੁਲ ਪ੍ਰੂਫ ਹੈ ਜੀ, ਮੇਰੇ ਕੋਲ ਵੀਡੀਓ ਆਡੀਓ ਦੋਨੋਂ ਹੈਗੀਆਂ ਨੇ।
Okay sir.
ਜਿਹੜਾ ਮਾਰਕੀਟ ਕਮੇਟੀ ਨੇ ਤੁਹਾਨੂੰ ਨੋਟਿਸ ਭੇਜੇ ਨੇ, ਉਹਦਾ ਨੋਟਿਸ ਦੇ ਤੁਸੀਂ ਲਿਖਤੀ ਜਵਾਬ ਦਿੱਤੇ ਸਬੂਤਾਂ ਸਮੇਤ?
ਹਾਂਜੀ ਸਰ। ਜੀ ਸਰ, ਅਸੀਂ ਜਿਵੇਂ ਸਮਝ ਕੇ ਸਰ ਮੰਨ ਕੇ ਚੱਲੋ, ਸ਼ਾਮ ਨੂੰ ਤਕਰੀਬਨ ਮਾਰਕੀਟ ਕਮੇਟੀ ਤੋਂ ਨੋਟਿਸ ਆਉਂਦਾ ਸਾਡੇ ਕੋਲੇ।
ਅਸੀਂ ਅਗਲੇ ਦਿਨ ਹੀ ਸਵੇਰੇ ਜਾ ਕੇ ਮਾਰਕੀਟ ਕਮੇਟੀ ਦੇ ਵਿੱਚ ਆਪਣੀ ਲਿਖਤੀ ਰੂਪ ਦੇ ਵਿੱਚ ਜਵਾਬ ਪਲੱਸ ਸਾਰੇ ਪ੍ਰੂਫ ਨਾਲ ਲਾ ਕੇ, ਹੁਣ ਜਿਵੇਂ ਮੰਨ ਕੇ ਚਲੋ ਐਗਜ਼ਾਮਪਲ ਦੇ ਤੌਰ ਤੇ 19/6 ਨੂੰ ਮਾਰਕੀਟ ਕਮੇਟੀ ਤੋਂ ਮੈਨੂੰ ਨੋਟਿਸ ਆਇਆ ਸ਼ਾਮ ਨੂੰ 5 ਵਜੇ, ਠੀਕ ਹੈ ਜੀ, ਤੇ ਇਹਦਾ ਰਿਪਲਾਈ ਮੈਂ ਰਿਸੀਵਿੰਗ ਕਰਾ ਕੇ ਦਫ਼ਤਰ ਦੇ ਵਿੱਚੋਂ 20/6 ਨੂੰ ਰਿਸੀਵਿੰਗ ਹੋਈ ਹੋਈ ਹੈ।
ਠੀਕ ਹੈ।
ਲਿਖਤੀ ਜਵਾਬ।
ਜਿਹੜਾ ਤੁਹਾਨੂੰ ਨੋਟਿਸ ਆਈ ਤੇ ਉਹਦਾ ਜਵਾਬ ਜੀ?
ਹਾਂ, ਲਿਖਤੀ ਜਵਾਬ ਰਿਸੀਵਿੰਗ ਕਰਾ ਕੇ, ਠੀਕ ਹੈ ਜੀ, ਨਾਲ ਪ੍ਰੂਫ ਦੇ ਤੌਰ ਤੇ ਡਾਕੂਮੈਂਟ ਵੀ ਅਸੀਂ ਜੋ ਇਹਨਾਂ ਨੇ ਪ੍ਰੂਫ ਮੰਗੇ ਸੀ ਉਹ ਡਾਕੂਮੈਂਟ ਆੜ੍ਹਤੀਆਂ ਦੇ ਲਾ ਕੇ, ਉਸ ਤੋਂ ਬਾਅਦ ਟੋਟਲ ਖਰੀਦ ਦੀ ਡਿਟੇਲ, ਇਹ ਸਾਰੀ ਖਰੀਦ ਦੀ ਡਿਟੇਲ ਆ ਗਈ ਜੀ।
ਜੀ।
ਉਸ ਤੋਂ ਬਾਅਦ ਇਹ ਬੈਂਕ ਸਟੇਟਮੈਂਟ ਆ ਗਈ, ਲੈਜਰ ਆ ਗਿਆ ਆਪਣਾ। ਉਸ ਤੋਂ ਬਾਅਦ ਇਹ ਹੋਰ ਲੋਕਾਂ ਦੇ ਲੈਜਰ ਆ ਗਏ। ਮਤਲਬ ਜੋ ਵੀ ਇਹਨਾਂ ਨੇ ਮੰਗੇ ਆ, ਅਸੀਂ ਪ੍ਰੋਪਰ ਤੌਰ ਤੇ ਇਹਨਾਂ ਨੂੰ ਦਿੱਤਾ। ਜਿਹੜੀ ਇਹਨਾਂ ਨੇ ਫਾਈਨਲ ਅਸੈਸਮੈਂਟ ਕੀਤੀ ਹੈ ਨਾ, ਅਸੈਸਮੈਂਟ ਵਿੱਚ ਇਹਨਾਂ ਨੇ ਵੀ ਲਿਖਿਆ ਵੀ 19/6 ਨੂੰ ਜੋ ਡਾਕੂਮੈਂਟ ਮੰਗੇ ਸੀਗੇ ਸਾਰੇ ਪ੍ਰੋਪਰ ਤੌਰ ਤੇ ਦਿੱਤੇ ਗਏ ਨੇ।
ਜਦੋਂ ਤੁਸੀਂ ਨੋਟਿਸ ਦਾ ਜਵਾਬ ਦੇ ਦਿੱਤਾ, ਉਸ ਤੋਂ ਬਾਅਦ 'ਚ ਤਾਂ ਨਹੀਂ ਕੋਈ ਨੋਟਿਸ ਜਾਂ ਕੋਈ ਉਹਨਾਂ ਨੇ ਕੋਈ ਪੱਤਰ ਤੁਹਾਨੂੰ ਭੇਜਿਆ?
ਭੇਜੇ ਨੇ ਜੀ ਉਹਨਾਂ ਨੇ ਲਗਾਤਾਰ। ਤੁਸੀਂ ਮੰਨ ਕੇ ਚੱਲੋ ਆ ਫਾਈਲ ਪਈ ਹੈ ਜੀ, ਜਿੱਦਣ ਉਹਨਾਂ ਦਾ ਮੇਰੇ ਕੋਲ ਕੋਈ ਕੁਐਸਚਨ ਆਉਂਦਾ ਸੀਗਾ, ਐਡੀ ਫਾਈਲ ਇਕੱਠੀ ਹੋ ਗਈ।
ਤੇ ਜਿਹੜੇ ਤੁਹਾਡੇ ਕੋਲ ਨੋਟਿਸ ਆਂਦੀ, ਬਾਈ ਡਾਕ ਆਂਦੀ ਸੀ ਜਾਂ ਕੋਈ ਉਹਨਾਂ ਦਾ ਸਟਾਫ ਲੈ ਕੇ
ਬਾਈ ਹੈਂਡ ਉਹਨਾਂ ਦਾ ਸਟਾਫ ਮੁੰਡਾ ਛੱਡ ਕੇ ਜਾਂਦਾ ਸੀ 5 ਵਜੇ।
ਸਟਾਫ ਦਾ ਕੋਈ ਆਂਦਾ ਸੀ ਜਿਹੜਾ ਦੇ ਕੇ ਜਾਂਦਾ ਸੀ?
ਸਾਈਨ ਕਰਾ ਕੇ ਮੇਰੇ ਕੋਲ ਰਿਸੀਵਿੰਗ ਕਰਕੇ ਲੈ ਜਾਂਦਾ ਸੀ।
ਜੀ।
ਤੁਹਾਡੇ ਕੋਲੇ ਜਦੋਂ ਤੁਹਾਡੇ ਨੋਟਿਸਾਂ ਦੇ ਨਹੀਂ, ਤੁਹਾਡੇ ਡਾਕੂਮੈਂਟ ਦੇਣ ਦੇ ਬਾਵਜੂਦ ਵੀ ਮਾਰਕੀਟ ਕਮੇਟੀ ਵਾਲਾ ਸੈਕਟਰੀ ਤੁਹਾਡੇ ਖਿਲਾਫ ਚੱਲ ਰਿਹਾ।
ਹਾਂਜੀ।
ਤਾਂ ਤੁਸੀਂ ਉਹਨੂੰ ਕੋਈ ਕਿਹਾ ਨਹੀਂ ਕਿ ਅਸੀਂ ਕੋਰਟ ਜਾਵਾਂਗੇ ਜਾਂ ਸਾਨੂੰ ਟਾਈਮ ਦਿਓ, ਅਸੀਂ ਅਪੀਲ ਪਾਉਣੀ ਹੈ ਜੀ?
ਸਰ, ਮੈਂ ਉਹੀ ਦੱਸਣਾ ਚਾਹੁੰਦਾ ਜੀ, ਇਸ ਸੈਕਟਰੀ ਸਾਹਿਬ ਨੂੰ ਨਾ ਕਾਨੂੰਨ ਦਾ ਕੁਛ ਨਹੀਂ ਪਤਾ ਜੀ। ਕਾਰਨ ਕੀ ਹੈ, 1962 ਐਕਟ ਦੇ ਵਿੱਚ ਅਗਰ ਕਿਸੇ ਤੇ ਕੋਈ ਅਸੈਸਮੈਂਟ ਬਣਦੀ ਹੈ ਨਾ ਜੀ, 60 ਡੇਜ਼ ਦਾ ਅਪੀਲ ਦਾ ਟਾਈਮ ਹੁੰਦਾ ਹੈ। ਤੇ ਸੈਕਟਰੀ ਸਾਹਿਬ ਜੀ ਦੀ ਇੱਕ ਅਪੀਲ ਮੇਰੇ ਕੋਲ ਜਿਹੜਾ ਅਸੈਸਮੈਂਟ ਨੋਟਿਸ ਆਇਆ, ਇਹਨਾਂ ਵੱਲੋਂ ਲਿਖ ਕੇ ਆਇਆ ਗਿਆ ਵੀ 7 ਦਿਨ ਦੇ ਅੰਦਰ ਅੰਦਰ 1,84,000 ਰੁਪਏ ਭਰਿਆ ਜਾਵੇ, ਨਹੀਂ ਤਾਂ ਤੁਹਾਡੀ ਪ੍ਰਾਪਰਟੀ ਦਾ ਵਸੂਲਿਆ ਜਾਊਗਾ। ਫਿਰ ਮੈਂ ਇਹਨਾਂ ਨੂੰ ਰਿਟਨ ਦੇ ਵਿੱਚ ਐਕਟ ਪਾ ਕੇ ਸਾਰਾ ਕੁਝ ਲਿਖ ਕੇ ਦੇ ਕੇ ਵੀ ਸਰ, ਇਸ ਐਕਟ ਦੇ ਅਕੋਰਡਿੰਗ ਮੇਰੇ ਕੋਲ ਮੰਡੀ ਬੋਰਡ ਸੈਕਟਰੀ ਸਾਹਿਬ ਦੀ ਕੋਰਟ ਜਾਣ ਦਾ ਪ੍ਰੋਵੀਜ਼ਨ ਹੈਗੀ ਹੈ ਤੇ 60 ਦਿਨ ਦਾ ਟਾਈਮ ਹੁੰਦਾ, ਕਿਰਪਾ ਕਰਕੇ ਇਸ ਐਕਟ ਦੇ ਮੈਨੂੰ ਕੇਸ, ਕੀ ਕਹਿੰਦੇ ਨੇ, ਅਪੀਲ ਪਾਉਣ ਦੇ ਲਈ ਮੇਰੇ ਕੋਲ ਜੋ ਵੀ ਟਾਈਮ ਬਚਦਾ ਹੈ, ਉਹ ਅਪੀਲ ਪਾਉਣ ਕੇ ਮੈਨੂੰ ਜੋ ਉੱਥੋਂ ਕੋਰਟ 60 ਦਿਨ ਦਾ ਸਰ ਟਾਈਮ ਹੁੰਦਾ ਜੀ।
ਕਿੰਨੇ ਦਿਨ ਦਾ ਟਾਈਮ ਹੁੰਦਾ ਤੁਹਾਡੇ ਕੋਲ?
ਬਟ ਇਹਨੇ ਨੋਟਿਸ 7 ਦਿਨ ਲਿਖ ਕੇ ਭੇਜਤੇ। 21/7 ਨੂੰ ਮੈਂ ਇਹਨਾਂ ਨੂੰ ਇਹ ਜਵਾਬ ਲਿਖ ਕੇ ਦੇ ਕੇ ਆਇਆ ਵੀ ਸਾਡੇ ਕੋਲ 60 ਦਿਨ ਦਾ ਟਾਈਮ ਹੁੰਦਾ, ਕਿਰਪਾ ਕਰਕੇ ਸਾਨੂੰ ਟਾਈਮ ਦਿੱਤਾ ਜਾਵੇ। ਉਸ ਤੋਂ ਬਾਅਦ ਫਿਰ 4 ਦਿਨਾਂ ਬਾਅਦ, ਮਤਲਬ ਕਿ ਪਹਿਲਾਂ ਤਾਂ ਕਾਨੂੰਨ ਦੀ ਪਰਵਾਹ ਨਾ ਕਰਦੇ ਹੋਏ ਇਹਨੇ ਮੈਨੂੰ ਪਹਿਲਾਂ ਨੋਟਿਸ ਭੇਜਿਆ, ਮੇਰੇ ਲਿਖਣ ਦੇ ਬਾਵਜੂਦ ਵੀ ਇਹਨਾਂ ਨੇ 25/7 ਨੂੰ ਦੁਬਾਰਾ ਫਿਰ ਮੈਨੂੰ ਨੋਟਿਸ ਭੇਜਤਾ 7 ਦਿਨ ਦੇ ਟਾਈਮ ਦਾ। ਉਸ ਤੋਂ ਬਾਅਦ ਫਿਰ ਮੈਂ 21/7 ਨੂੰ ਮੰਡੀ ਬੋਰਡ ਸੈਕਟਰੀ ਸਾਹਿਬ ਨੂੰ ਵੀ ਲਿਖ ਕੇ ਦੇ ਕੇ ਆਇਆ, ਪਲੱਸ ਇਹਨਾਂ ਨੂੰ ਵੀ ਲਿਖ ਕੇ ਦਿੱਤਾ ਹੈ ਵੀ 60 ਦਿਨ ਦਾ ਟਾਈਮ ਹੁੰਦਾ ਹੈ, ਵੀ 7 ਦਿਨ ਦਾ ਤਾਂ ਕੋਈ ਰੂਲ ਹੀ ਨਹੀਂ ਹੈਗਾ ਅਪੀਲ ਪਾਉਣ ਦਾ। ਅਸੀਂ ਅਪੀਲ ਪਾਉਂਦੇ ਹਾਂ, ਜੇ ਅਸੀਂ ਕਿਤੇ ਗਲਤ ਹੋਵਾਂਗੇ ਤਾਂ ਫੀਸ ਭਰ
ਤੇ ਫਿਰ ਤੁਸੀਂ ਕੋਈ ਆਪਣੇ ਵਕੀਲ ਸਾਹਿਬ ਨੇ ਜਾਂ ਕਿਸੇ ਨਾਲ ਕੋਈ ਗੱਲਬਾਤ ਕਰਤੀ ਫਿਰ ਤੁਸੀਂ ਸੰਬੰਧੀ?
ਹਾਂਜੀ, ਹਾਂਜੀ ਸਰ, ਵਕੀਲ ਸਾਹਿਬ ਨਾਲ ਅਸੀਂ ਬਿਲਕੁਲ ਗੱਲਬਾਤ ਕੀਤੀ ਤੇ ਇਹਨਾਂ ਨੂੰ ਲੀਗਲ ਨੋਟਿਸ ਅਸੀਂ ਭੇਜਿਆ ਹੋਇਆ ਹੈ।
ਭੇਜਤਾ ਇਹਨਾਂ ਨੂੰ?
ਹਾਂਜੀ, ਹਾਂਜੀ, ਬਸ ਅਪੀਲ ਅਸੀਂ ਪਾ ਰਹੇ ਹਾਂ।
ਤੋ ਇਸ ਦਾ ਤੁਹਾਡੇ ਨਾਲ ਕੋਈ ਨਿੱਜੀ ਦੁਸ਼ਮਣੀ ਹੈ ਕਿ ਤੁਹਾਨੂੰ ਹੀ ਨੋਟਿਸ ਕਰ ਰਿਹਾ, ਤੁਹਾਨੂੰ ਪਰੇਸ਼ਾਨ ਕਰ ਰਿਹਾ? ਹੋਰ ਵੀ ਸ਼ਹਿਰ ਦੇ ਵਿੱਚ ਬਹੁਤ ਫੈਕਟਰੀਆਂ ਨੇ।
ਹਾਂਜੀ ਸਰ, ਉਹ ਮੈਂ ਦੱਸਦਾ। ਦੇਖੋ ਜੀ, ਤੁਹਾਨੂੰ ਪਤਾ ਪੰਜਾਬ ਦੇ ਵਿੱਚ ਨਾ ਇੱਕ ਕਾਫੀ ਜ਼ਿਆਦਾ ਮਸਲੇ ਆਏ ਨੇ ਵੀ ਨੋਟਿਸ ਭੇਜ ਕੇ ਆਮ ਲੋਕਾਂ ਨੂੰ ਪਰੇਸ਼ਾਨ ਕਰਦੇ ਨੇ, ਫਿਰ ਦਫ਼ਤਰ ਬੁਲਾ ਕੇ ਸੈਟਿੰਗ ਦੇ ਰੂਪ ਦੇ ਵਿੱਚ ਰਿਸ਼ਵਤ ਲੈ ਕੇ ਤੇ ਉਹ ਮਸਲੇ ਰਫਾ ਦਫਾ ਕਰ ਦਿੱਤੇ ਜਾਂਦੇ ਨੇ। ਉਹਨਾਂ ਨੇ ਸਾਨੂੰ ਬੁਲਾਇਆ, ਅਸੀਂ ਸਾਰੇ ਡਾਕੂਮੈਂਟ ਦਿੱਤੇ। ਮੇਰੇ ਤੋਂ ਦੋ ਤਿੰਨ ਵਾਰ ਰਿਸ਼ਵਤ ਦੀ ਮੰਗ ਵੀ ਕੀਤੀ ਗਈ ਹੈ। ਪਹਿਲਾਂ 8 ਲੱਖ ਰਿਸ਼ਵਤ ਮੰਗੀ ਗਈ, ਫਿਰ 5 ਲੱਖ ਮੰਗੀ ਗਈ। ਮੇਰੇ ਕੋਲ ਇਹਦੇ ਪ੍ਰੋਪਰ ਪ੍ਰੂਫ ਪਏ ਨੇ। ਤਾਂ ਇਸ ਬਾਰੇ ਮੈਂਨੇ ਮਾਨਯੋਗ ਸੈਕਟਰੀ ਸਾਹਿਬ ਜਿਹੜੇ ਪੰਜਾਬ ਮੰਡੀ ਬੋਰਡ ਦੇ, ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ। ਉਹਨਾਂ ਨੂੰ ਵੀ ਮੇਲ ਥਰੂ ਤੇ ਰਿਟਨ ਦੇ ਵਿੱਚ ਬਾਈ ਹੈਂਡ ਮੈਂ ਕੰਪਲੇਂਟ ਦੇ ਕੇ ਆਇਆ। ਉਹ ਇਸ ਦੀ ਕਾਰਵਾਈ ਕਰਨਗੇ। ਸੈਕਟਰੀ ਸਾਹਿਬ ਨੇ ਮੈਨੂੰ ਵਿਸ਼ਵਾਸ ਦਿਵਾਇਆ ਵੀ ਇਸ ਦੀ ਕਾਰਵਾਈ ਕਰਨਗੇ ਜੀ। ਉਹਨਾਂ ਨੇ ਮੇਰੇ ਤੋਂ ਰਿਸ਼ਵਤ ਮੰਗੀ, ਮੈਂ ਰਿਸ਼ਵਤ ਦੇਣ ਲਈ ਸਾਫ਼-ਸਾਫ਼ ਇਨਕਾਰ ਕਰਤਾ। ਮੈਂ ਕਿਹਾ ਅਗਰ ਤੁਸੀਂ ਫੀਸ ਕੱਢੋਗੇ, ਅਗਰ ਕਿਤੇ ਅਸੀਂ ਗਲਤ ਹੋਵਾਂਗੇ, ਫੀਸ ਬਣਦੀ ਹੋਏਗੀ ਤਾਂ ਅਸੀਂ ਫੀਸ ਭਰ ਦਾਂਗੇ, ਪਰ ਮੈਂ ਰਿਸ਼ਵਤ ਨਹੀਂ ਦਿੰਦਾ।
ਸੈਕਟਰੀ ਸਾਹਿਬ ਨੇ ਤੁਹਾਡੇ ਤੇ ਇੰਨਾ ਵੱਡਾ ਜੁਰਮਾਨਾ ਲਾਇਆ ਤੇ ਉਹਦੇ ਕਰਕੇ ਤੁਹਾਨੂੰ ਕੋਈ ਪਰੇਸ਼ਾਨੀ?
ਹਾਂਜੀ। ਸਰ, ਪਰੇਸ਼ਾਨੀ ਕਿ ਮੈਂਟਲੀ ਹਰਾਸਮੈਂਟ ਕਰਤਾ ਜੀ। ਹਾਲੇ ਤਾਂ ਸਾਡੇ ਤੇ ਕੋਈ ਫੀਸ ਨਹੀਂ ਬਣਦੀ, ਉਸਦੇ ਬਾਵਜੂਦ ਵੀ ਮੰਨ ਕੇ ਚਲੋ ਅੱਜ 4 ਮਹੀਨੇ ਹੋ ਗਏ, ਕਦੇ ਸਮਾਣੇ ਮਾਰਕੀਟ ਕਮੇਟੀ ਦੇ ਗੇੜੇ ਲਾ, ਕਦੇ ਪੰਜਾਬ ਮੰਡੀ ਬੋਰਡ ਦੇ ਗੇੜੇ ਲਾ ਜੀ। ਸਾਨੂੰ ਇਹ ਨਹੀਂ ਸਮਝ ਆ ਰਹੀ ਵੀ ਇੱਕ ਤਾਂ ਪੰਜਾਬ ਸਰਕਾਰ ਕਹਿੰਦੀ ਹੈ ਵੀ ਫੈਕਟਰੀਆਂ ਲਾਓ ਪੰਜਾਬ 'ਚ, ਪੰਜਾਬ 'ਚ ਰੋਜ਼ਗਾਰ ਦਿਓ। ਸਰ, ਰੋਜ਼ਗਾਰ ਕੀ ਦੇਈਏ? ਰੋਜ਼ਗਾਰ ਦੇਣ ਜਾਂਦੇ ਹਾਂ, ਇਹੋ ਜਿਹੇ ਅਫਸਰ ਆ, ਭ੍ਰਿਸ਼ਟਾਚਾਰ ਅਫਸਰ ਆ ਜਾਂਦੇ ਨੇ ਰਿਸ਼ਵਤਾਂ ਮੰਗਣ ਵਾਸਤੇ। ਹੁਣ ਸਾਨੂੰ ਇਹ ਨਹੀਂ ਸਮਝ ਆ ਰਹੀ ਵੀ ਅਸੀਂ ਆਪਣੇ ਕੰਮ ਕਰੀਏ ਜਾਂ ਇਹਨਾਂ ਦੇ ਜਿਹੜੇ ਬੇਫਜ਼ੂਲ ਦੀ ਹਰਾਸਮੈਂਟ ਕਰ ਰਹੇ ਨੇ ਉਹਦੇ ਵਿੱਚ ਅਸੀਂ ਗੇੜੇ ਮਾਰਦੇ ਪਈਏ ਜੀ। ਕਿਉਂਕਿ ਕਦੇ ਸਮਾਣੇ ਮੰਡੀ ਬੋਰਡ ਜਾ, ਕਦੇ ਮਾਰਕੀਟ ਕਮੇਟੀ ਜਾ, ਕਦੇ ਕਿੱਥੇ ਜਾ।
ਹਾਂਜੀ, ਜੇ ਤੁਸੀਂ ਕਹਿੰਦੇ ਵੀ ਪਰੇਸ਼ਾਨ ਬਹੁਤ ਜ਼ਿਆਦਾ, ਕੋਈ ਮਾਨਸਿਕ ਪਰੇਸ਼ਾਨੀ ਕਰਕੇ ਕੱਲ੍ਹ ਨੂੰ ਕੋਈ ਇਹੋ ਜਿਹੀ ਕੋਈ ਦਿਮਾਗ 'ਤੇ ਕੋਈ ਲੋਡ ਪੈਂਦਾ ਤਾਂ ਉਹਦਾ ਜ਼ਿੰਮੇਵਾਰ ਕੌਣ ਆ?
ਸਰ, ਦਿਮਾਗ ਤੇ ਲੋੜ ਨਹੀਂ ਸਰ, 12 ਅਪ੍ਰੈਲ ਦਾ ਕੇਸ ਚੱਲ ਰਿਹਾ ਜੀ। ਬੇਫਜ਼ੂਲ ਡੁਪਲੀਕੇਟ ਕੇਸ ਬਣਾਇਆ ਇਹਨਾਂ ਨੇ, ਬੇਫਜ਼ੂਲ ਕੇਸ ਹੈ। ਇੰਨਾ ਜ਼ਿਆਦਾ ਇਹਨਾਂ ਨੇ ਹਰਾਸਮੈਂਟ ਕਰ ਰੱਖਿਆ ਹੈ ਵੀ ਸਵੇਰੇ ਅਸੀਂ ਮੋਹਾਲੀ ਮੰਡੀ ਬੋਰਡ 'ਚ ਹੁੰਦੇ ਹਾਂ, ਫਿਰ ਸੈਕਟਰ ਇਹਨੇ ਮਤਲਬ ਕਿ ਐਂ ਮੰਨ ਕੇ ਚਲੋ 4 ਮਹੀਨੇ ਤੋਂ ਨਾ ਇੰਨਾ ਜ਼ਿਆਦਾ ਮੈਨੂੰ ਮੈਂਟਲੀ ਪਰੇਸ਼ਾਨ ਕਰ ਰੱਖਿਆ ਹੈ, ਮੈਨੂੰ ਸਮਝ ਨਹੀਂ ਆ ਰਹੀ ਵੀ ਮੈਂ ਕੀ ਕਰਾਂ। ਸਹੀ ਹੋਣ ਦੇ ਬਾਵਜੂਦ ਵੀ, ਅਗਰ ਗਲਤ ਹੁੰਦੇ ਫਿਰ ਇਹ ਪਤਾ ਨਹੀਂ ਕੀ ਕਰਦੇ। ਕਹਿਣਾ ਚਾਹੁੰਦਾ ਜੀ, ਮੈਂਟਲੀ ਹਰਾਸਮੈਂਟ ਜੋ ਇਹਨਾਂ ਨੇ ਕਰ ਰੱਖਿਆ ਨਾ ਜੀ, ਓਵਰ ਮੈਂਟਲੀ ਹਰਾਸਮੈਂਟ ਕਰਕੇ ਬਿਨਾਂ ਕਿਸੇ ਮਤਲਬ ਦੇ ਝੂਠੇ ਕੇਸ ਦੇ ਵਿੱਚ, ਅਗਰ ਕੱਲ੍ਹ ਨੂੰ ਮੈਨੂੰ ਮੈਂਟਲੀ ਕੋਈ ਇਸ਼ੂ ਆਉਂਦਾ ਜਾਂ ਕੋਈ ਹੋਰ ਇਸ਼ੂ ਆਉਂਦਾ ਤਾਂ ਇਹਦਾ ਜ਼ਿੰਮੇਵਾਰ ਸੈਕਟਰੀ ਮਾਰਕੀਟ ਕਮੇਟੀ ਭਰਪੂਰ ਸਿੰਘ ਹੋਏਗਾ।
ਮੇਰਾ ਨਾਮ ਭਰਪੂਰ ਸਿੰਘ ਹੈ ਜੀ।
ਤੁਸੀਂ ਸੈਕਟਰੀ ਮਾਰਕੀਟ ਕਮੇਟੀ SAMANA ਜੀ?
ਹਾਂਜੀ, ਮੈਂ ਸੈਕਟਰੀ ਮਾਰਕੀਟ ਕਮੇਟੀ SAMANA ਜੀ।
ਇੱਕ ਸਰ, ਮੈਸਰਜ਼ ਜਵਾਲਾ ਟਰੇਡਿੰਗ ਕੰਪਨੀ ਨੂੰ ਤੁਸੀਂ ਇੱਕ ਨੋਟਿਸ ਕੱਢਿਆ ਸੀ 8,33,094,
ਕੁਛ ਕਰ
8,33,941 ਦਾ।
ਹਾਂਜੀ, ਇਹ ਕੁੱਲ ਜਿਹੜੀ 8 ਕਰੋੜ 33 ਲੱਖ ਦੀ ਮਟਰ ਦੀ, ਹਰੇ ਮਟਰ ਦੀ ਜਿਹੜੀ ਖਰੀਦ ਹੈ ਜੀ, ਉਹ ਜਵਾਲਾ ਟਰੇਡਿੰਗ ਕੰਪਨੀ ਵੱਲੋਂ ਕੀਤੀ ਗਈ ਸੀਗੀ।
ਹਾਂਜੀ ਹਾਂਜੀ। ਤੇ ਇਹਦਾ ਜਿਹੜੀ ਉਹ ਕੋਈ ਤੁਹਾਡਾ ਚਾਰਜ ਸੀ ਮਾਰਕੀਟ ਕਮੇਟੀ ਦਾ, ਉਹ ਉਹਨਾਂ ਨੇ ਭਰਤਾ ਸੀ ਉਦੋਂ ਕਿ ਨਹੀਂ ਭਰਿਆ?
ਅਤੇ ਉਹ ਹਾਂਜੀ, ਨਹੀਂ ਜੀ, ਉਹਨਾਂ ਨੇ ਜਿਹੜੀ ਇਹ ਪਰਚੇਜ ਕੀਤੀ ਆ, ਉਹ ਪਰਚੇਜ ਕੀਤੀ ਆ 7 ਜਨਵਰੀ 25 ਤੋਂ 13 ਮਾਰਚ 25 ਤੱਕ ਮਟਰਾਂ ਦੀ ਖਰੀਦ ਕੀਤੀ।
ਹਾਂਜੀ, ਹਾਂ।
ਉਹਨਾਂ ਨੇ ਕੀ ਕੀਤਾ, ਜਿਹੜੀਆਂ ਮਾਰਕੀਟ ਕਮੇਟੀ ਨੂੰ ਰਿਟਰਨਾਂ ਦੇਣੀਆਂ ਹੁੰਦੀਆਂ, ਉਦੋਂ ਮਟਰਾਂ ਦਾ ਸੀਜ਼ਨ ਚੱਲਦਾ, ਮਤਲਬ ਜਿੰਨੀਆਂ ਵੀ ਫਰਕ ਜਿੰਨੀ ਵੀ ਖਰੀਦੋ ਫਰੋਖਤ ਹੁੰਦੀ ਆ, ਉਹ ਸਮੇਂ ਸਮੇਂ ਸਿਰ ਸਾਨੂੰ ਆ ਕੇ ਫਰਮਾਂ ਰਿਟਰਨਾਂ ਜਿੰਨੀ ਖਰੀਦ ਕਰਦੀਆਂ ਨੇ ਦਫ਼ਤਰ 'ਚ ਜਮ੍ਹਾਂ ਕਰਾਈ ਜਾਂਦੀਆਂ ਨੇ।
ਸਰ।
ਤੇ ਇਹਨਾਂ ਨੇ ਐਮ ਰਿਟਰਨਾਂ ਦੇਤੀਆਂ ਜੀ, ਤੇ ਜਿਹੜੀ 7-7 ਦਿਨਾਂ ਬਾਅਦ ਉਹ ਮਾਰਕੀਟ ਫੀਸ ਭਰਨੀ ਹੁੰਦੀ ਆ, ਉਹ ਭਰੀ ਨਹੀਂ ਸੀ ਜਵਾਲਾ ਟਰੇਡਿੰਗ ਕੰਪਨੀ ਨੇ।
ਮਾਰਕੀਟ ਕਮੇਟੀ ਫੀਸ ਕਿੰਨੀ ਬਣਦੀ ਹੈ?
ਜਿਹੜੀ ਮਾਰਕੀਟ ਕਮੇਟੀ ਫੀਸ ਆ, ਉਹ ਕਿਸੇ ਵੀ ਤਰ੍ਹਾਂ ਦੀ ਸਬਜ਼ੀ ਹੋਵੇ, ਮਟਰ ਵੀ ਆਈਟਮ ਆਫ ਵੈਜੀਟੇਬਲ ਹੈ, ਸਬਜ਼ੀ ਤੇ 1% ਮਾਰਕੀਟ ਫੀਸ, 1% RDF levy ਹੁੰਦਾ।
ਇਹ ਕਿੰਨੇ ਦਿਨ ਬਾਅਦ ਨੋਟਿਸ ਦੇਣਾ ਹੁੰਦਾ? ਜਦ ਤੱਕ ਕੋਈ ਕੰਪਨੀ ਨਹੀਂ ਭਰਦੀ, ਕਿੰਨੇ ਦਿਨ ਬਾਅਦ ਨੋਟਿਸ ਦੇਣਾ ਹੁੰਦਾ?
ਦੇਖੋ ਜੀ, ਗੱਲ ਤੁਹਾਨੂੰ ਮੈਂ ਸਾਰਾ ਦੱਸਦਾ ਵਾਂ ਵੀ ਜਿਹੜੀ ਮਾਰਕੀਟ ਫੀਸ ਬੰਦੇ ਨੇ ਖਰੀਦੋ ਫਰੋਖਤ ਤੋਂ 7 ਦਿਨਾਂ ਦੇ ਵਿੱਚ ਵਿੱਚ ਭਰਨੀ ਹੁੰਦੀ ਆ। ਜਿਹੜੀ ਨੋਟਿਸ ਦੇਣ ਦੀ ਗੱਲ ਆ, ਉਹ ਜਦੋਂ ਨੋਟਿਸ 'ਚ ਆ ਗਈ ਤਾਂ ਇਮੀਡੀਏਟਲੀ ਨੋਟਿਸ ਦਿੱਤਾ ਜੀ।
ਕੋਈ ਟਾਈਮ ਫਿਕਸ ਨਹੀਂ ਹੈਗਾ ਵੀ ਉਹ ਖਰੀਦ ਕਰ ਲਿਆ, ਖਰੀਦ ਤੋਂ ਬਾਅਦ ਕਿੰਨੇ ਦਿਨ ਬਾਅਦ ਨੋਟਿਸ ਦੇਣਾ?
ਨਹੀਂ, ਨੋਟਿਸ ਦਾ ਕੋਈ ਟਾਈਮ ਪੀਰੀਅਡ ਕੋਈ ਇਦਾਂ ਰੂਲਾਂ ਦੇ ਵਿੱਚ, ਐਕਟ ਦੇ ਵਿੱਚ ਮੈਂਸ਼ਨ ਨਹੀਂ। ਜਿਵੇਂ ਆਪਾਂ ਕਹਿ ਲਈਏ ਵੀ ਜਦੋਂ ਫੜਿਆ ਗਿਆ, ਜਿਵੇਂ ਇਹ ਮਾਰਕੀਟ ਫੀਸ ਦੀ ਇੱਕ ਚੋਰੀ ਦਾ ਮਾਮਲਾ ਸੀਗਾ, ਤੇ ਜਦੋਂ ਬੰਦਾ ਫੜਿਆ ਗਿਆ ਤੇ ਉਦੋਂ ਜਦੋਂ ਸਾਡੇ ਨੋਟਿਸ ਦੇ ਦਫ਼ਤਰ ਦੇ ਇਹ ਕਿਵੇਂ ਧਿਆਨ ਚ ਆਇਆ, ਉਹਨਾਂ ਦੀ ਇੱਕ ਸਿਸਟਰ ਕੰਸਰਨ ਹੋਰ ਕੰਪਨੀ ਆ ਜਿਹਦਾ ਨਾਮ ਹੈਗਾ ਗੁਰੂ ਨਾਨਕ ਐਗਰੋ ਪ੍ਰਾਈਵੇਟ ਲਿਮਟਿਡ। ਉਹਦਾ ਲਾਇਸੈਂਸ ਰੀਨਿਊ ਕਰਨ ਵਾਸਤੇ ਯੂਨੀਫਾਈਡ ਲਾਇਸੈਂਸ ਪੰਜਾਬ ਮੰਡੀ ਬੋਰਡ ਤੋਂ ਸਾਡੇ ਤੋਂ ਪੁੱਛਿਆ ਉਹਨਾਂ ਨੇ ਵੀ ਇਹਨਾਂ ਵੱਲ ਕੋਈ ਬਕਾਇਆ, ਇਹਨਾਂ ਦਾ ਕੋਈ ਰਿਕਾਰਡ ਘਾਟ ਵਾਧ ਤਾਂ ਨਹੀਂ ਹੈ। ਮੈਂ 1 ਤਰੀਕ ਨੂੰ ਜੁਆਇਨ ਕੀਤਾ ਸੀਗਾ ਜੀ, 1 ਅਪ੍ਰੈਲ ਨੂੰ, ਤੇ ਇਹ ਨੋਟਿਸ 7 ਅਪ੍ਰੈਲ ਨੂੰ ਮੈਨੂੰ ਮੰਡੀ ਬੋਰਡ ਤੋਂ ਆਇਆ। ਜਦੋਂ ਮੈਨੂੰ 7 ਅਪ੍ਰੈਲ ਨੂੰ ਮੰਡੀ ਬੋਰਡ ਤੋਂ ਨੋਟਿਸ ਆਇਆ ਤੇ ਮੈਨੂੰ ਉਹਨਾਂ ਨੇ ਰਿਟਨ ਦੇ ਵਿੱਚ, ਗੁਰੂ ਨਾਨਕ ਐਗਰੋ ਪ੍ਰਾਈਵੇਟ ਲਿਮਟਿਡ ਨੇ ਰਿਟਨ 'ਚ ਬਿਆਨ ਕਰਕੇ ਦੱਸਿਆ ਵੀ ਸਾਡੀ ਇੱਕ ਹੋਰ ਫਰਮ ਆ ਜਵਾਲਾ ਟਰੇਡਿੰਗ ਕੰਪਨੀ। ਜਦੋਂ ਉਹਨਾਂ ਨੇ ਜਵਾਲਾ ਟਰੇਡਿੰਗ ਕੰਪਨੀ ਦੇ ਬਾਰੇ ਦੱਸਿਆ ਤਾਂ ਉਹਦਾ ਰਿਕਾਰਡ ਆਪਾਂ ਦੇਖਿਆ, ਉਹਦੇ ਵਿੱਚ ਉਹਨਾਂ ਨੇ ਰਿਕਾਰਡ ਦੇ ਵਿੱਚ ਕਨਫਿਊਜ਼ਨ ਕ੍ਰੀਏਟ ਕੀਤੀ ਹੋਈ ਸੀਗੀ। ਕੁਛ ਤਾਂ ਐਮ ਰਿਟਰਨ ਉਹਨਾਂ ਨੇ ਖਾਲੀ ਦਿੱਤੀਆਂ ਜਿੱਥੇ ਜਿੱਥੇ ਕਿ ਖਰੀਦਦਾਰ ਦਾ ਨਾਮ ਹੀ ਨਹੀਂ ਪਾਇਆ। ਸਾਡੇ ਨਿਯਮਾਂ ਮੁਤਾਬਕ ਮਾਰਕੀਟ ਫੀਸ ਉਹਨੇ ਭਰਨੀ ਆ ਜਿਹਨੇ ਪਰਚੇਜ ਕੀਤੀ ਆ। ਪਰਚੇਜ ਕਿਹਨੇ ਕੀਤੀ ਆ? ਜਿਹਨੇ ਸਾਨੂੰ ਐਮ ਰਿਟਰਨ ਦਿੱਤੀ ਆ, ਤੇ ਅਸੀਂ ਉਹਨੂੰ ਇਹ ਚੀਜ਼ ਦਾ ਨੋਟਿਸ ਦਿੱਤਾ।
ਇੱਕ ਤੁਹਾਡੇ Punjab agriculture produce market general rules 1962 ਦੇ ਮੁਤਾਬਕ ਤੁਸੀਂ 7 ਦਿਨ ਨੋਟਿਸ ਜਾਂ 7 ਦਿਨ ਬਾਅਦ ਨੋਟਿਸ ਦੇਣਾ ਹੁੰਦਾ?
ਨਹੀਂ, ਕੋਈ ਐਜ਼ ਨੋਟਿਸ ਦਾ ਕੋਈ ਐਸਾ ਜ਼ਿਕਰ ਨਹੀਂ ਹੈਗਾ ਜੀ। ਦੇਖੋ, ਜ਼ਿਕਰ ਨਹੀਂ ਹੈਗਾ। ਅਸੀਂ ਪਿਛਲੇ 3 ਸਾਲਾਂ ਦਾ ਵੀ ਨੋਟਿਸ ਅੱਜ ਦੇ ਸਕਦੇ ਹਾਂ। ਜਿਹੜਾ ਮੈਂ ਤੁਹਾਨੂੰ ਦੱਸਦਾ, ਪੰਜਾਬ ਐਗਰੀਕਲਚਰ ਪ੍ਰੋਡਿਊਸ ਜਿਹੜੇ ਸਾਡੇ ਜਨਰਲ ਰੂਲ 1962 ਨੇ 35(3) ਦੇ ਤਹਿਤ, 35(3) ਦੇ ਤਹਿਤ ਅਸੀਂ ਸਾਡਾ ਰੂਲ 35 ਤੇ 36 ਇਸੇ ਚੀਜ਼ ਤੇ ਆ। ਅਸੀਂ ਰੂਲ 35 ਦੇ ਤਹਿਤ ਪਿਛਲੇ 5 ਸਾਲਾਂ ਦਾ ਵੀ ਰਿਕਾਰਡ ਕਾਲ ਕਰ ਸਕਦੇ ਹਾਂ ਜੀ।
ਤੁਹਾਡੇ ਕੋਲੇ ਪਾਰਟੀ ਉਹ ਆਪਣਾ ਰਿਕਾਰਡ ਲੈ ਕੇ ਆਈ ਸੀ?
ਬਿਲਕੁਲ ਜੀ, ਉਹਨਾਂ ਨੇ ਜੋ ਸਾਨੂੰ ਪਾਰਸ਼ਲੀ ਰਿਕਾਰਡ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸੀ ਜਾਂਦਾ ਜੀ, ਗੁਰੂ ਨਾਨਕ ਐਗਰੋ ਪ੍ਰਾਈਵੇਟ ਲਿਮਟਿਡ ਨੇ ਸਾਨੂੰ ਆਪਣਾ ਰਿਕਾਰਡ ਦਿੱਤਾ, ਜਿਹਦੇ ਰਿਕਾਰਡ ਤੋਂ ਹੀ ਸਾਨੂੰ ਪਤਾ ਲੱਗਿਆ ਦੇਖ ਕੇ ਵੀ ਇਹਨਾਂ ਦੀ ਇੱਕ ਹੋਰ ਫਰਮ ਆ ਜਿਹੜੀ ਜਵਾਲਾ ਟਰੇਡਿੰਗ ਕੰਪਨੀ ਆ, ਉਹਦੇ ਨਾਲ ਲਿੰਕ ਕੀਤੀਆਂ। ਉਹਦੇ ਨਾਲ ਇੱਕ ਦੋ ਫਰਮਾਂ ਇਹਨਾਂ ਦੀ ਜਿਵੇਂ ਵੈਸ਼ਨਵੀ ਫਰੂਟ ਇੰਟਰਨੈਸ਼ਨਲ ਤੇ ਹੋਰ ਇੱਕ ਦੋ ਹੋਰ ਫਰਮਾਂ ਨੇ ਜਿਹਨੂੰ ਅਸੀਂ ਆਲਰੇਡੀ ਉਹਨਾਂ ਤੇ ਕਾਰਵਾਈ ਪਰਸਿਊ ਕਰ ਚੁੱਕੇ ਹਾਂ ਜੀ।
ਤੁਸੀਂ ਉਹਨਾਂ ਨੂੰ ਤੁਹਾਡੇ ਕਿਹਾ ਕਿ ਤੁਸੀਂ ਆਪਣਾ ਤੁਹਾਡਾ ਕੋਈ ਕਲਰਕ ਸੀ ਵੀ ਇਹਦੇ ਨਾਲ ਬੈਠ ਕੇ ਇਧਰ ਸੈਟਿੰਗ ਕਰ ਲਓ ਤੇ ਤੁਹਾਡਾ ਮਾਮਲਾ ਰਫਾ ਦਫਾ ਕਰ ਦਿੰਦੇ ਹਾਂ।
ਨਹੀਂ, ਕੋਈ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੋਈ ਹੈਗੀ। ਜੇ ਇਹੋ ਜਿਹੀ ਕੋਈ
ਜਿਹਦੇ ਵਿੱਚ ਉਹਨਾਂ ਨੇ ਸਰ ਪ੍ਰੂਫ ਦਿੱਤੇ ਨੇ ਕਿ ਵੀ ਤੁਹਾਡੇ ਨਾਲ ਕੋਈ ਐਨਕ ਵਾਲਾ ਮੁੰਡਾ ਖੜਾ ਹੈ।
ਹਾਂਜੀ।
ਤੇ ਕੋਈ ਤੁਸੀਂ ਨੇ ਕਿਹਾ ਕਿ ਵੀ 8 ਲੱਖ ਰੁਪਏ ਦਿਓ ਤੇ ਤੁਹਾਡੀ ਸੈਟਿੰਗ ਕਰ ਦਿੰਨੇ ਆ, ਕਿ ਵੀ ਨਾਲ ਵਾਲੇ ਕਮਰੇ ਚਲੇ ਜਾਓ। ਇੱਕ ਮਿੰਟ ਸਰ, ਇੱਕ ਮਿੰਟ। ਤੇ ਉਹ ਤੁਹਾਡੀ ਇੱਕ ਹੋਰ ਪੋਸਟ ਲਈ ਖੜੇ ਨੇ ਜਿਨ੍ਹਾਂ ਕੋਲ ਹੈ ਕਿ ਵੀ ਅਸੀਂ ਉੱਪਰ ਵੀ ਦੇਣੇ ਹੁੰਦੇ ਨੇ।
ਦੇਖੋ, ਮੈਂ ਤੁਹਾਨੂੰ ਇੱਕ ਕਲੀਅਰ ਕਰਦਾ ਜੀ ਗੱਲ।
ਜੀ ਜੀ ਜੀ।
ਇਹ ਤੁਸੀਂ ਹੁਣ ਰਿਸ਼ਵਤਖੋਰੀ ਦੀ ਗੱਲ ਕਰ ਰਹੇ ਹੋ।
ਜੀ।
ਇਹ ਮਾਮਲੇ ਲਈ ਜਿਹੜੀ ਡਿਪਾਰਟਮੈਂਟ ਆ ਉਹ ਵਿਜੀਲੈਂਸ ਬਿਊਰੋ ਆਲਰੇਡੀ ਇਹਨਾਂ ਨੇ ਕੰਪਲੇਂਟ ਉੱਥੇ ਲੌਜ ਕਰਾ ਦਿੱਤੀ ਹੈ ਜੀ।
ਜੀ। ਜੀ।
ਉਹਦੀ ਤਫਤੀਸ਼ ਕਰਤੀ ਹੈ। ਬਿਲਕੁਲ ਕੋਈ ਨਾ ਮੰਗਿਆ ਗਿਆ ਜੀ। ਜੇ ਮੰਗਿਆ ਗਿਆ ਹੁੰਦਾ ਇਹ ਅਸੈਸਮੈਂਟ ਤੋਂ ਬਾਅਦ, ਹੁਣ ਤੁਸੀਂ ਕਾਹਤੋਂ ਸਵਾਲ ਕਰਦੇ ਆ?
ਸਰ, ਇਸ ਤੱਕ
ਤੁਹਾਨੂੰ ਪੱਤਰਕਾਰ ਵੀਰਾਂ ਨੂੰ ਉਹਨਾਂ ਨੂੰ ਇਹ ਚੀਜ਼ ਦਾ ਵਿਜੀਲੈਂਸ ਬਿਊਰੋ ਨੂੰ ਉਦੋਂ ਹੀ ਜਦੋਂ ਅਸੀਂ ਮੰਗਦੇ ਉਦੋਂ ਦੇਣਾ ਤੇ ਕਹਿਣਾ ਚਾਹੀਦਾ ਸੀ। ਅਸੈਸਮੈਂਟ ਹੋਣ ਤੋਂ ਬਾਅਦ ਜਦੋਂ ਉਹਨਾਂ ਵੱਲ 1 ਕਰੋੜ ਤੇ 84,000 ਰੁਪਇਆ ਬਕਾਇਆ ਖੜ ਗਿਆ ਮਾਰਕੀਟ ਕਮੇਟੀ ਦਾ, ਉਹ ਇਹ ਚੀਜ਼ ਨੂੰ ਫਲੈਗ ਕਰਦੇ ਨੇ ਇਸ਼ੂ ਨੂੰ।
ਤੇ ਸਰ, ਜਿਹੜਾ ਉਹਨਾਂ ਕੰਨੀ ਕੁੱਲ ਅਮਾਉਂਟ ਕਿੰਨੀ ਹੈ ਸਰ?
1 ਕਰੋੜ
ਨਹੀਂ, ਜਿਹੜੀ ਅਸਲ ਸੀਗੀ 8,34,000 ਕੁਛ।
ਹਾਂ, ਇੱਕ
ਕਿ ਵੀ ਉਹਦਾ ਕਿੰਨੇ ਕੁ ਪਰਸੈਂਟ ਹੈ ਜਿਹੜਾ ਬਣ ਗਿਆ ਕਿ ਵੀ ਜਿਹੜਾ 1 ਕਰੋੜ ਪਿੱਛੇ ਕਿੰਨਾ ਹੈ?
84,000।
1 ਕਰੋੜ 84,000 ਰੁਪਏ ਕਿ ਵੀ ਕਿੰਨੇ ਕੁ ਪਰਸੈਂਟ ਜਿਹੜੀ ਉਹਨਾਂ ਨੇ ਕਿ ਵੀ ਤੁਹਾਡੇ ਵੱਲੋਂ ਜਿਹੜੀ ਉਹਦੀ ਪੈਨਲਟੀ ਲਾਈ ਗਈ ਹੈ?
900।
ਦੇਖੋ, ਮੈਂ ਤੁਹਾਨੂੰ ਦੱਸਦਾ ਗੱਲ। ਇਹਦੇ ਸੰਬੰਧ ਦੇ ਵਿੱਚ ਤੁਸੀਂ ਪ੍ਰੋਪਰ ਜਿਹੜਾ ਇੱਕ ਨੋਟਿਸ ਹੁੰਦਾ, ਡਿਮਾਂਡ ਨੋਟਿਸ ਪੀ, ਉਹਦੇ ਵਿੱਚ ਸਾਰਾ ਕੁਝ ਮੈਂਸ਼ਨ ਆ। ਤੁਸੀਂ ਇੱਥੇ ਅਪਲਾਈ ਕਰੋ ਤੇ ਉਹਦੀ ਕਾਪੀ ਲੈ ਲਓ। ਇਹ ਜੋ ਵੈਸੇ ਮੈਂ ਤੁਹਾਨੂੰ ਤੁਹਾਡੀ ਜਾਣਕਾਰੀ ਵਾਸਤੇ ਦੱਸ ਦਿੰਦਾ, ਜਦੋਂ ਕੋਈ ਕਿਸੇ ਦੀ ਅਸੈਸਮੈਂਟ ਹੁੰਦੀ ਆ, ਉਹਦੇ ਵਿੱਚ ਪੈਨਲਟੀ ਸਿਰਫ 10 ਗੁਣਾ ਦੀ ਹੀ ਪ੍ਰੋਵੀਜ਼ਨ ਆ। ਮਤਲਬ ਇਹ ਨਹੀਂ ਹੈ 10 ਗੁਣਾ ਤੱਕ, ਮਾਰਕੀਟ ਫੀਸ ਦੇ 10 ਗੁਣਾ ਹੀ ਪੈਨਲਟੀ ਲੱਗ ਸਕਦੀ ਹੈ, ਨਾ ਘੱਟ ਨਾ ਵੱਧ ਰੂਲਾਂ ਦੇ ਵਿੱਚ। ਤੇ ਜੇ ਕਿਸੇ ਫਰਮ ਵੱਲੋਂ ਮਾਰਕੀਟ ਫੀਸ ਨਹੀਂ ਭਰਾਈ ਜਾਂਦੀ ਤੇ ਵਾਰ-ਵਾਰ ਨੋਟਿਸ ਦੇਣ ਤੇ ਫਾਰਮ ਉਹਦੇ ਵਿੱਚ ਅਸੀਂ ਮੰਗਦੇ ਹਾਂ ਉਹਨਾਂ ਨੂੰ, ਵਾਰ-ਵਾਰ ਰਿਕੁਐਸਟ ਕਰਨ ਤੇ ਵੀ ਨਹੀਂ ਭਰਾਈ ਜਾਂਦੀ, ਜੇਕਰ ਅਸੈਸਿੰਗ ਅਥਾਰਟੀ, ਸਮਰੱਥ ਅਥਾਰਟੀ ਇਹ ਸਮਝੇ ਵੀ ਉਹਦੀ ਅਸੈਸਮੈਂਟ ਕਰਨੀ ਆ, ਤਾਂ ਅਸੈਸਮੈਂਟ ਦੇ ਵਿੱਚ ਸਿਰਫ ਤੇ ਸਿਰਫ 10 ਗੁਣਾ ਮਾਰਕੀਟ ਫੀਸ ਤੇ ਪੈਨਲਟੀ ਦੀ ਹੀ ਪ੍ਰੋਵੀਜ਼ਨ ਆ। ਇਹਨਾਂ ਦੇ ਕੋਲੇ ਮੈਨੂੰ ਲੱਗਦਾ ਬਈ ਆ 8 ਲੱਖ ਤੇ 33,000 ਮਾਰਕੀਟ ਫੀਸ ਬਣਦੀ ਸੀ।
ਜੀ।
ਇਸ ਲਈ ਉਹ ਪੈਨਲਟੀ ਪਾ ਕੇ 83 ਲੱਖ ਰੁਪਇਆ ਬਣਿਆ, 10 ਗੁਣਾ ਪੈਨਲਟੀ ਦਾ ਅਮਾਉਂਟ।
ਲੱਖ ਦਾ ਕਿ ਵੀ ਇਹਦਾ 10 ਗੁਣਾ ਬਣਿਆ ਕਿ ਵੀ ਜਿਹੜਾ ਲਾ ਕੇ ਉਹਨਾਂ ਨੂੰ
10 ਗੁਣਾ 8। ਇਹ ਦੇਖੋ, ਜਿਹੜੀ ਵੀ ਵੈਜੀਟੇਬਲ ਦੀ ਖਰੀਦੋ ਫਰੋਖਤ ਹੁੰਦੀ ਆ, ਉਹ ਖਰੀਦ ਦੇ ਅਮਾਉਂਟ ਤੇ 1% ਮਾਰਕੀਟ ਫੀਸ ਤੇ 1% RDF levy ਹੁੰਦੀ ਆ। ਜਦੋਂ ਅਸੈਸਿੰਗ ਅਥਾਰਟੀ ਨੇ ਅਸੈਸਮੈਂਟ ਕਰਤੀ, ਉਹ ਅਸੈਸਮੈਂਟ ਦੇ ਵਿੱਚ ਜਿਹੜੀ ਬਣਦੀ ਮਾਰਕੀਟ ਫੀਸ ਹੁੰਦੀ ਆ, ਜਿਵੇਂ ਇਸ ਮਾਮਲੇ ਦੇ ਵਿੱਚ ਮਾਰਕੀਟ ਫੀਸ ਲਗਭਗ ਮੈਨੂੰ ਲੱਗਦਾ, ਮੈਨੂੰ ਹੁਣ ਪੂਰੀ ਟੋਟਲ ਫਿਗਰ ਇਦਾਂ ਯਾਦ ਨਹੀਂ ਹੈਗੀ, 8,33,000 ਬਣਦੀ ਸੀ ਤੇ 10 ਗੁਣਾ ਪੈਨਲਟੀ ਜਿਵੇਂ 83 ਲੱਖ ਤੇ
39,000।
39 ਇਦਾਂ ਉਹ ਬਣੀ ਹੈ।
Thank you.